Hello students, how are you? ਅੱਜ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਅਭਿਆਸ ਚਾਰ ਪੁਆਇੰਟ ਦੋ, ਸੰਪੂਰਨ ਸੰਖਿਆਵਾਂ ਚੈਪਟਰ ਦਾ ਨਾਮ ਹੈ। ਚਲੋ ਜੀ, ਸ਼ੁਰੂ ਕਰਦੇ ਹਾਂ। ਪਹਿਲਾ ਹੈ, ਸੰਖਿਆ ਰੇਖਾ ਦੀ ਵਰਤੋਂ ਕਰਕੇ ਸੰਪੂਰਨ ਸੰਖਿਆ ਲਿਖੋ ਜਿਹੜੀ ਮਾਈਨਸ ਇੱਕ ਤੋਂ ਪੰਜ ਘੱਟ ਹੋਵੇ। ਸੰਖਿਆ ਰੇਖਾ ਆਪਾਂ ਪਿਛਲੀ ਵਾਰ ਦੇਖ ਹੀ ਲਈ ਸੀ ਕਿੱਦਾਂ ਬਣਾਉਣੀ ਹੈ। ਇੱਥੇ ਇੱਕ ਚੀਜ਼ ਮੈਂ ਹੋਰ ਕਲੀਅਰ ਕਰਦਾ ਚੱਲਾਂ ਕਿ ਤੁਹਾਨੂੰ ਇੱਥੇ ਸਾਫ਼-ਸਾਫ਼ ਦਿਸੇ, ਇਸ ਕਰਕੇ ਮੈਂ ਬਲੈਕ ਪੈਨ ਦੇ ਨਾਲ ਇਹ ਸੰਖਿਆ ਰੇਖਾ ਬਣਾਈ ਹੈ, ਪਰ ਤੁਸੀਂ ਹਮੇਸ਼ਾ ਸੰਖਿਆ ਰੇਖਾ ਪੈਨਸਿਲ ਨਾਲ ਬਣਾਉਣੀ ਹੈ, ਠੀਕ ਹੈ, ਤੇ ਫੁੱਟੇ ਦੀ ਮਦਦ ਨਾਲ ਬਣਾਉਣੀ ਹੈ। ਓਕੇ ਜੀ, ਹੁਣ ਆਪਾਂ ਇਹਨੂੰ ਸ਼ੁਰੂ ਕਰਦੇ ਹਾਂ। ਸੋ ਪਹਿਲਾ ਹੈ ਮਾਈਨਸ ਇੱਕ ਤੋਂ ਪੰਜ ਘੱਟ ਹੋਵੇ। ਜਦੋਂ ਘੱਟ ਹੋਵੇ ਉਦੋਂ ਆਪਾਂ ਲੈਫਟ ਸਾਈਡ ਜਾਵਾਂਗੇ ਤੇ ਜਦੋਂ ਵੱਧ ਹੋਵੇ ਆਪਾਂ ਰਾਈਟ ਸਾਈਡ ਜਾਵਾਂਗੇ, ਠੀਕ ਹੈ, ਬਸ ਇੰਨਾ ਕੁ ਯਾਦ ਰੱਖਣਾ। ਸੋ ਸਭ ਤੋਂ ਪਹਿਲਾਂ ਮਾਈਨਸ ਇੱਕ, ਸਿੱਧਾ ਜ਼ੀਰੋ ਤੋਂ ਸਟਾਰਟ ਕਰਨਾ, ਠੀਕ ਹੈ, ਜ਼ੀਰੋ ਤੋਂ ਸਿੱਧਾ ਆ ਗਏ ਮਾਈਨਸ ਇੱਕ ਤੇ, ਗੁੱਡ। ਫਿਰ ਪੰਜ ਘਟਣੇ ਹਨ, ਠੀਕ ਹੈ, ਘਟਣੇ ਹਨ ਮਤਲਬ ਆਪਾਂ ਲੈਫਟ ਸਾਈਡ ਹੀ ਜਾਣਾ। ਸੋ ਇੱਕ, ਦੋ, ਤਿੰਨ, ਚਾਰ, ਪੰਜ, ਕਿਹੜੀ ਜਗ੍ਹਾ ਆ ਗਏ? ਮਾਈਨਸ ਛੇ ਤੇ। ਸੋ ਇਹਦਾ ਜਵਾਬ ਕੀ ਆ ਗਿਆ? ਮਾਈਨਸ ਛੇ। ਓਕੇ, ਨੈਕਸਟ, ਮਾਈਨਸ ਪੰਜ ਤੋਂ ਪੰਜ ਵੱਧ ਹੋਵੇ ਤਾਂ ਸਭ ਤੋਂ ਪਹਿਲਾਂ ਮਾਈਨਸ ਪੰਜ ਤੇ ਪਹੁੰਚ ਜਾਓ, ਜ਼ੀਰੋ ਤੋਂ ਸ਼ੁਰੂ ਕਰੋ, ਸਿੱਧਾ ਛਾਲ ਮਾਰੋ ਮਾਈਨਸ ਪੰਜ ਤੇ, ਫਿਰ ਪੰਜ ਵੱਧ, ਵੱਧ ਯਾਨੀ ਰਾਈਟ ਸਾਈਡ। ਚਲੋ ਜੀ, ਇੱਕ, ਦੋ, ਤਿੰਨ, ਚਾਰ ਤੇ ਪੰਜ, ਜ਼ੀਰੋ ਤੇ ਹੀ ਆ ਗਿਆ। ਸੋ ਇਹਦਾ ਜਵਾਬ ਆ ਗਿਆ ਜ਼ੀਰੋ। ਓਕੇ, ਨੈਕਸਟ ਹੈ ਪੰਜ ਤੋਂ ਦੋ ਘੱਟ ਹੋਵੇ। ਪਹਿਲਾਂ ਪੰਜ ਤੇ ਤਾਂ ਪਹੁੰਚੋ। ਸੋ ਜ਼ੀਰੋ ਤੋਂ ਸਿੱਧਾ ਜੰਪ ਲਗਾਓ ਪੰਜ ਤੇ, ਤੇ ਦੋ ਘੱਟ ਜਾਣਾ ਯਾਨੀ ਲੈਫਟ ਸਾਈਡ ਚੱਲ ਜਾਣਾ, ਇੱਕ, ਦੋ, ਠੀਕ ਹੈ, ਕਿੱਥੇ ਆ ਗਿਆ? ਤਿੰਨ ਤੇ। ਸੋ ਇਹ ਤਿੰਨ ਸਾਡਾ ਜਵਾਬ ਆ ਗਿਆ। ਨੈਕਸਟ, ਮਾਈਨਸ ਦੋ ਤੋਂ ਤਿੰਨ ਘੱਟ ਹੋਵੇ, ਸਿੱਧਾ ਮਾਈਨਸ ਦੋ ਤੇ ਪਹੁੰਚ ਜਾਓ, ਜ਼ੀਰੋ ਤੋਂ ਜੰਪ ਲਗਾਓ ਮਾਈਨਸ ਦੋ। ਹੁਣ ਤਿੰਨ ਘੱਟ ਹੋਵੇ, ਘੱਟ ਹੋਵੇ ਯਾਨੀ ਹੋਰ ਇੱਧਰਲੇ ਪਾਸੇ ਜਾਣਾ ਹੈ। ਸੋ ਮੈਂ ਨੰਬਰ ਬਣਾ ਦਿੰਦਾ ਹਾਂ, ਇੱਥੇ ਲਿਖ ਦਿੰਦੇ ਹਾਂ ਮਾਈਨਸ ਚਾਰ, ਇੱਥੇ ਲਿਖ ਦਿੰਦੇ ਹਾਂ ਮਾਈਨਸ ਪੰਜ, ਚਲੋ ਜਗ੍ਹਾ ਹੈਗੀ ਆ ਮਾਈਨਸ ਛੇ ਵੀ ਲਿਖ ਦਿੰਦੇ ਹਾਂ। ਮਾਈਨਸ ਦੋ ਤੋਂ ਤਿੰਨ ਘਟਾਉਣਾ ਹੈ, ਲੈਫਟ ਸਾਈਡ ਚਲੋ ਜੀ, ਇੱਕ, ਦੋ, ਤਿੰਨ, ਕੀ ਆ ਗਿਆ? ਮਾਈਨਸ ਪੰਜ, ਠੀਕ ਹੈ, ਘਟਾਓ ਪੰਜ ਆ ਗਿਆ। ਨੈਕਸਟ, ਸੰਖਿਆ ਰੇਖਾ ਦੀ ਵਰਤੋਂ ਕਰਕੇ ਹੇਠ ਲਿਖੀਆਂ ਸੰਖਿਆਵਾਂ ਦਾ ਜੋੜ ਪਤਾ ਕਰੋ। ਸੋ ਦੇਖੋ, ਉੱਪਰ ਤਾਂ ਸਾਫ਼-ਸਾਫ਼ ਲਿਖਿਆ ਸੀ ਮਾਈਨਸ ਦੋ ਤੋਂ ਤਿੰਨ ਘੱਟ, ਇੱਥੇ ਆਪਾਂ ਸਮਝ ਲੈਣਾ। ਹੁਣ ਇੱਥੇ ਦੇਖੋ, ਮਾਈਨਸ ਤਿੰਨ ਦਾ ਮਤਲਬ ਤਾਂ ਘੱਟ ਹੀ ਹੁੰਦਾ ਨਾ, ਮਾਈਨਸ ਦਾ ਮਤਲਬ ਘੱਟ ਤੇ ਜਮਾ ਦਾ ਮਤਲਬ ਵੱਧ। ਸੋ ਜੇ ਆਪਾਂ ਇਹਨੂੰ ਇਦਾਂ ਪੜ੍ਹੀਏ, ਨੌ ਤੋਂ ਤਿੰਨ ਘੱਟ, ਹਨਾ, ਸੇਮ ਹੈ ਨਾ। ਸੋ ਸਿੱਧਾ ਜ਼ੀਰੋ ਤੋਂ ਛਾਲ ਮਾਰੋ ਕਿੱਥੇ? ਨੌ ਤੇ, ਨੌ ਤੇ ਆ ਗਏ ਜੀ। ਹੁਣ ਮਾਈਨਸ ਤਿੰਨ ਯਾਨੀ ਤਿੰਨ ਘੱਟ, ਆ ਜਾਓ, ਇੱਕ, ਦੋ, ਤਿੰਨ। ਕੀ ਜਵਾਬ ਆ ਗਿਆ? ਛੇ। ਓਕੇ, ਨੈਕਸਟ, ਪੰਜ ਤੋਂ ਗਿਆਰਾਂ ਘੱਟ, ਹਨਾ? ਸੋ ਪਹਿਲਾਂ ਤਾਂ ਪੰਜ ਤੇ ਜੰਪ ਲਗਾਓ ਜੀ, ਜ਼ੀਰੋ ਤੇ ਆ ਗਏ, ਜ਼ੀਰੋ ਤੋਂ ਸਿੱਧਾ ਛਾਲ ਮਾਰੀ ਪੰਜ ਤੇ, ਗਿਆਰਾਂ ਘਟਾਣੇ ਨੇ, ਗਿਆਰਾਂ ਪਿੱਛੇ ਆ ਜਾਓ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ। ਕੀ ਜਵਾਬ ਆ ਗਿਆ? ਮਾਈਨਸ ਛੇ। ਓਕੇ, ਨੈਕਸਟ, ਮਾਈਨਸ ਇੱਕ ਤੋਂ ਚਾਰ ਘੱਟ, ਹਨਾ, ਘਟਾਓ ਦਾ ਨਿਸ਼ਾਨ ਹੈ। ਸੋ ਪਹਿਲਾਂ ਮਾਈਨਸ ਇੱਕ ਤੇ ਪਹੁੰਚ ਜਾਓ, ਜ਼ੀਰੋ ਤੋਂ ਸਿੱਧਾ ਜੰਪ ਲਗਾਓ ਮਾਈਨਸ ਇੱਕ। ਹੁਣ ਇਸ ਤੋਂ ਚਾਰ ਹੋਰ ਘਟਣੇ ਨੇ, ਇਹਦਾ ਮਤਲਬ ਅਸੀਂ ਲੈਫਟ ਸਾਈਡ ਜਾਵਾਂਗੇ। ਸੋ ਆਪਾਂ ਇੱਥੇ ਹੋਰ ਪਾ ਦਿੰਦੇ ਹਾਂ ਮਾਈਨਸ ਚਾਰ, ਮਾਈਨਸ ਪੰਜ, ਠੀਕ ਹੈ। ਸੋ ਆਪਾਂ ਦੇਖਦੇ ਹਾਂ ਮਾਈਨਸ ਚਾਰ ਕਿੱਥੋਂ ਤੱਕ ਹੁੰਦਾ। ਸੋ ਆਪਾਂ ਮਾਈਨਸ ਇੱਕ ਤੋਂ ਚਾਰ ਹੋਰ ਘਟਾ ਦੇਣੇ ਨੇ, ਇੱਕ, ਦੋ, ਤਿੰਨ ਤੇ ਚਾਰ। ਸਾਡੇ ਕੋਲ ਜਵਾਬ ਆ ਗਿਆ ਮਾਈਨਸ ਪੰਜ। ਨੈਕਸਟ ਡੀ, ਮਾਈਨਸ ਪੰਜ ਤੋਂ ਬਾਰਾਂ ਵੱਧ। ਸੋ ਸਭ ਤੋਂ ਪਹਿਲਾਂ ਜੰਪ ਲਗਾਓ ਜੀ ਮਾਈਨਸ ਪੰਜ ਤੇ, ਹੁਣ ਬਾਰਾਂ ਹੋਰ ਵਧਾਣੇ ਨੇ, ਇੱਕ ਵਧਾਣੇ ਮਤਲਬ ਰਾਈਟ ਸਾਈਡ ਜਾਵਾਂਗੇ ਨਾ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ। ਕੀ ਜਵਾਬ ਆ ਗਿਆ? ਸੱਤ। ਸੋ ਇੱਥੇ ਲਿਖ ਦਾਂਗੇ ਸੱਤ ਜਵਾਬ। ਨੈਕਸਟ ਈ, ਮਾਈਨਸ ਇੱਕ ਤੋਂ ਦੋ ਘੱਟ। ਸੋ ਪਹਿਲਾਂ ਤਾਂ ਮਾਈਨਸ ਇੱਕ ਤੇ ਪਹੁੰਚ ਜਾਓ, ਉਸ ਤੋਂ ਬਾਅਦ ਦੋ ਘੱਟ, ਇਹ ਲਓ ਜੀ ਦੋ ਘੱਟ ਹੋ ਗਏ ਜੀ। ਫਿਰ ਉਸ ਤੋਂ ਬਾਅਦ ਕਹਿੰਦਾ ਚਾਰ ਹੋਰ ਘੱਟ ਕਰੋ। ਲਓ ਜੀ ਆਪਾਂ ਚਾਰ ਹੋਰ ਘੱਟ ਕਰ ਦਿੰਦੇ ਹਾਂ, ਇੱਥੇ ਲਿਖ ਲੈਂਦੇ ਹਾਂ ਮਾਈਨਸ ਛੇ, ਮਾਈਨਸ ਸੱਤ, ਠੀਕ ਹੈ, ਮਾਈਨਸ ਅੱਠ। ਸੋ ਆਪਾਂ ਇੱਥੇ ਤੱਕ ਕਰ ਲਿਆ ਕਿ ਮਾਈਨਸ ਇੱਕ ਤੋਂ ਦੋ ਘੱਟ ਗਏ, ਇੱਥੇ ਆ ਗਏ। ਹੁਣ ਚਾਰ ਹੋਰ ਘਟਾਣੇ ਨੇ, ਇੱਕ, ਦੋ, ਤਿੰਨ, ਚਾਰ। ਜਵਾਬ ਕੀ ਆ ਗਿਆ? ਮਾਈਨਸ ਸੱਤ। ਨੈਕਸਟ, ਮਾਈਨਸ ਦੋ ਤੋਂ ਚਾਰ ਵੱਧ। ਸਭ ਤੋਂ ਪਹਿਲਾਂ ਜੰਪ ਲਗਾਓ ਜੀ ਮਾਈਨਸ ਦੋ, ਹੁਣ ਚਾਰ ਵਧਾਣੇ ਨੇ, ਇੱਕ, ਦੋ, ਤਿੰਨ, ਚਾਰ। ਫਿਰ ਕਹਿੰਦਾ ਨਹੀਂ ਜੀ ਪੰਜ ਹੋਰ ਘਟਾਓ। ਲਓ ਜੀ ਆਪਾਂ ਇੱਦਾਂ ਕਰ ਲੈਂਦੇ ਹਾਂ, ਇੱਕ, ਦੋ, ਤਿੰਨ, ਚਾਰ ਤੇ ਪੰਜ, ਇੱਥੇ ਆ ਗਏ। ਸੋ ਇਹ ਮਾਈਨਸ ਤਿੰਨ ਸਾਡਾ ਜਵਾਬ ਆ ਗਿਆ। ਨੈਕਸਟ ਜੀ, ਮਾਈਨਸ ਤਿੰਨ ਤੋਂ ਪੰਜ ਵੱਧ। ਸਭ ਤੋਂ ਪਹਿਲਾਂ ਜੰਪ ਲਗਾਓ ਮਾਈਨਸ ਤਿੰਨ ਤੇ, ਹੁਣ ਪੰਜ ਵਧਾਉਣਾ, ਇੱਕ, ਦੋ, ਤਿੰਨ, ਚਾਰ, ਪੰਜ। ਅੱਗੇ ਦੱਸੋ ਜੀ। ਜੀ ਹੁਣ ਚਾਰ ਘਟਾ ਦਿਓ ਹਨਾ, ਮਾਈਨਸ ਚਾਰ, ਚਾਰ ਘਟ ਜਾਣਗੇ, ਇੱਕ, ਦੋ, ਤਿੰਨ ਤੇ ਚਾਰ। ਕਿੱਥੇ ਆ ਗਿਆ? ਮਾਈਨਸ ਦੋ, ਮਾਈਨਸ ਦੋ ਸਾਡਾ ਜਵਾਬ ਆ ਗਿਆ। ਨੈਕਸਟ, ਸੰਖਿਆ ਰੇਖਾ ਦੀ ਵਰਤੋਂ ਕੀਤੇ ਬਿਨਾ ਜੋੜ ਪਤਾ ਕਰੋ। ਹੁਣ ਆਪਾਂ ਸਿੱਧਾ ਜੋੜ ਕਰਨਾ, ਹੁਣ ਸੰਖਿਆ ਰੇਖਾ ਨੂੰ ਆਪਾਂ ਯੂਜ਼ ਨਹੀਂ ਕਰਨਾ। ਸਿੰਪਲ ਜੋੜ ਸਾਰਿਆਂ ਨੂੰ ਆਂਦਾ ਹੀ ਹੈ ਹਨਾ, ਆਪਾਂ ਕਰਦੇ ਹਾਂ। ਜੇ ਇਹਦੇ ਵਿੱਚ ਕੁਝ ਨਵੀਆਂ ਗੱਲਾਂ ਆਈਆਂ ਤੇ ਆਪਾਂ ਨਾਲ ਨਾਲ ਸ਼ੇਅਰ ਕਰੀ ਜਾਵਾਂਗੇ ਤੇ ਅਖੀਰ ਤੇ ਲਿਖਾਂਗੇ ਕਿ ਆਪਾਂ ਨਵਾਂ ਇਹਦੇ ਵਿੱਚ ਕੀ ਸਿੱਖਿਆ। ਓਕੇ ਜੀ, ਅਠਾਰਾਂ ਤੇ ਤੇਰਾਂ ਇਹ ਤਾਂ ਜੋੜ ਆਂਦਾ ਹੀ ਹੈ ਤੇ ਵੈਸੇ ਤਾਂ ਸੌਖਾ ਹੀ ਹੈ, ਅਠਾਰਾਂ ਤੇਰਾਂ ਇਕੱਤੀ ਹੁੰਦਾ, ਪਰ ਜੇ ਤੁਸੀਂ ਇੱਥੇ ਕਰ ਦੋ ਤਾਂ ਵੀ ਠੀਕ ਹੈ, ਅੱਠ ਤਿੰਨ ਗਿਆਰਾਂ, ਇੱਕ ਇੱਕ ਦੋ ਤੇ ਇੱਕ ਤਿੰਨ, ਠੀਕ ਹੈ। ਸੋ ਅਠਾਰਾਂ ਤੇਰਾਂ ਇਕੱਤੀ ਇਹ ਸਾਡਾ ਜਵਾਬ ਆ ਗਿਆ, ਠੀਕ ਹੈ, ਸੰਖਿਆ ਰੇਖਾ ਤੋਂ ਬਿਨਾਂ ਸਿੰਪਲ ਜੋੜ। ਹੁਣ ਅੱਗੇ ਆ ਜਾਓ। ਸੋ ਅਠਾਰਾਂ, ਪਹਿਲਾਂ ਬ੍ਰੈਕਟ ਖੋਲ ਲੈਂਦੇ ਹਾਂ, ਜਮਾ ਬਾਹਰ ਹੋਵੇ ਤੇ ਅੰਦਰ ਸਾਈਨ ਚੇਂਜ ਨਹੀਂ ਹੁੰਦੇ, ਠੀਕ ਹੈ। ਸੋ ਜਿਹੜਾ ਜਮਾ ਹਨਾ ਪੋਜ਼ਿਟਿਵ ਹੁੰਦਾ ਬੰਦਾ, ਉਹ ਕਹਿੰਦਾ ਠੀਕ ਹੈ ਜੀ, ਜਿੱਦਾਂ ਤੁਸੀਂ ਹੈਗੇ ਹੋ ਸਾਨੂੰ ਉਦਾਂ ਹੀ ਚਾਹੀਦੇ ਹੋ, ਤੁਸੀਂ ਆਪਣੇ ਆਪ ਨੂੰ ਨਾ ਚੇਂਜ ਕਰੋ, ਤੁਸੀਂ ਜਿੱਦਾਂ ਦੇ ਹੋ ਸਾਨੂੰ ਵਧੀਆ ਹੋ। ਜਿਹੜਾ ਬੰਦਾ ਪੋਜ਼ਿਟਿਵ ਹੁੰਦਾ ਨਾ, ਉਹ ਨਹੀਂ ਚਾਹੁੰਦਾ ਹੁੰਦਾ ਕਿ ਕੋਈ ਉਹਦੇ ਵਰਗਾ ਬਣੇ, ਠੀਕ ਹੈ, ਜਾਂ ਜਿਹੜੀਆਂ ਗੱਲਾਂ ਉਹਨੂੰ ਨਹੀਂ ਚੰਗੀਆਂ ਲੱਗਦੀਆਂ ਦੂਜਿਆਂ ਦੀਆਂ, ਉਹ ਕਹਿੰਦਾ ਵੀ ਚੇਂਜ ਕਰੋ, ਕੁਝ ਨਹੀਂ ਕਹਿੰਦਾ, ਕਹਿੰਦਾ ਜਿੱਦਾਂ ਦੇ ਤੁਸੀਂ ਹੈਗੇ ਹੋ ਠੀਕ ਹੈ। ਸੋ ਵਿਚਾਰਾ ਇਹ ਕਹਿੰਦਾ ਠੀਕ ਹੈ, ਤੁਸੀਂ ਘਟਾਓ ਵਾਲੇ ਹੋ, ਆ ਜਾਓ ਬਾਹਰ ਨਿਕਲੋ, ਘਟਾਓ ਹੀ ਰਹੋ, ਤੁਹਾਨੂੰ ਅਸੀਂ ਕੁਝ ਨਹੀਂ ਕਹਿੰਦੇ। ਸੋ ਅਠਾਰਾਂ ਚੋਂ ਹੁਣ ਤੇਰਾਂ ਘਟਾ ਦੇਣੇ ਨੇ, ਕਿੰਨਾ? ਪੰਜ, ਠੀਕ ਹੈ, ਇਹ ਸਾਡਾ ਜਵਾਬ ਆ ਗਿਆ। ਨੈਕਸਟ ਸੀ ਮਾਈਨਸ ਅਠਾਰਾਂ, ਠੀਕ ਹੈ, ਬ੍ਰੈਕਟ ਖੋਲ ਦੋ ਤੇ ਜਮਾ ਦੇ ਤੇਰਾਂ, ਠੀਕ ਹੈ। ਸੋ ਜਦੋਂ ਇੱਕ ਸਾਈਨ ਮਾਈਨਸ ਦਾ ਇੱਕ ਜਮਾ ਦਾ ਤਾਂ ਪਤਾ ਹੀ ਹੈ ਘਟਾਓ ਹੋਏਗਾ ਹਨਾ। ਸੋ ਅਠਾਰਾਂ ਚੋਂ ਤੇਰਾਂ ਘਟਾ ਦਿਓ, ਕਿੰਨਾ ਆ ਗਿਆ? ਪੰਜ। ਤੇ ਸਾਈਨ ਕਿਹਦਾ ਆਏਗਾ? ਜੋ ਬਲਸ਼ਾਲੀ ਹੋਏਗਾ, ਜੋ ਤਾਕਤਵਰ ਹੋਏਗਾ, ਠੀਕ ਹੈ, ਤਾਕਤਵਰ ਤਾਂ ਅਠਾਰਾਂ, ਲਓ ਜੀ ਫਿਰ ਅਠਾਰਾਂ ਦਾ ਸਾਈਨ ਪਾ ਦਿਓ, ਮਾਈਨਸ ਪੰਜ, ਇਹ ਸਾਡਾ ਆਨਸਰ ਆ ਗਿਆ। ਓਕੇ, ਨੈਕਸਟ ਹੈ ਡੀ ਮਾਈਨਸ ਅਠਾਰਾਂ, ਠੀਕ ਹੈ, ਫਿਰ ਵਿਚਾਰਾ ਪਲੱਸ ਕਹਿੰਦਾ ਕੋਈ ਨਹੀਂ ਕਾਕਾ ਆ ਜਾ ਬਾਹਰ, ਤੂੰ ਮਾਈਨਸ ਰੱਖ, ਤੈਨੂੰ ਅਸੀਂ ਚੇਂਜ ਨਹੀਂ ਕਰਦੇ। ਪਰ ਹੁਣ ਦੇਖੋ ਇਹ ਵੀ ਮਾਈਨਸ ਸੈਕਸ਼ਨ ਦੇ ਬੱਚੇ ਬਾਹਰ ਫਿਰੀ ਜਾਂਦੇ ਨੇ, ਆ ਵੀ ਮਾਈਨਸ ਸੈਕਸ਼ਨ ਦੇ ਅੰਦਰ ਫਿਰੀ ਜਾਂਦੇ ਨੇ, ਹੈਗੇ ਤਾਂ ਇੱਕੋ ਸੈਕਸ਼ਨ ਦੇ ਨਾ ਦੋਨੋਂ। ਟੀਚਰ ਆਇਆ, ਹੋ ਜਾਓ ਇਕੱਠੇ ਸਾਰੇ, ਤੇਰਾਂ ਬੱਚੇ ਉਧਰੋਂ ਭੱਜੇ ਆਏ, ਅਠਾਰਾਂ ਇੱਧਰੋਂ ਆਏ ਤੇ ਇਕੱਠੇ ਇੱਕ ਕਲਾਸ 'ਚ ਬਹਿ ਗਏ। ਪਰ ਜਦੋਂ ਇੱਕ ਕਲਾਸ 'ਚ ਬੈਠੇ, ਕੀ ਇਹਨਾਂ ਦਾ ਸੈਕਸ਼ਨ ਚੇਂਜ ਹੋਏਗਾ? ਨਹੀਂ, ਸੈਕਸ਼ਨ ਤਾਂ ਯਾਰ ਸੇਮ ਹੀ ਰਹੇਗਾ ਹਨਾ। ਸੋ ਮਾਈਨਸ ਇਕੱਤੀ ਸਾਡਾ ਜਵਾਬ ਆ ਗਿਆ। ਓਕੇ, ਨੈਕਸਟ ਈ ਇੱਕ ਸੌ ਅੱਸੀ ਜਮਾ, ਲੋ ਆਪਾਂ ਨਾਲ ਨਾਲ ਲਿਖੀ ਜਾਂਦੇ ਆ। ਹੁਣ ਜਮਾ, ਇਹ ਕਹਿੰਦਾ ਕੋਈ ਨਹੀਂ ਯਾਰ, ਤੂੰ ਮਾਈਨਸ ਹੈ, ਤੂੰ ਮਾਈਨਸ ਹੀ ਰਹਿ। ਸੋ ਇਹ ਮਾਈਨਸ ਆ ਗਿਆ। ਹੁਣ ਦੋ ਸੌ ਤੇ ਘਟਾਓ ਇੱਕ ਸੌ ਅੱਸੀ, ਕਿੰਨਾ ਹੋ ਗਿਆ? ਵੀਹ, ਹਨਾ, ਦੋ ਸੌ ਚ ਇੱਕ ਸੌ ਅੱਸੀ ਘਟਾਤੇ, ਪਰ ਤਾਕਤਵਰ ਕੌਣ ਆ? ਦੋ ਸੌ ਮਾਈਨਸ ਵਾਲਾ। ਚਲੋ ਜੀ ਫੇਰ ਮਾਈਨਸ ਜਵਾਬ ਆ ਗਿਆ, ਇਹ ਸਾਡਾ ਆਨਸਰ। ਨੈਕਸਟ ਸੱਤ ਸੌ ਸਤੱਤਰ ਠੀਕ ਹੈ ਜੀ। ਜਮਾ ਅੰਦਰ ਮਾਈਨਸ ਹੈ, ਮਾਈਨਸ ਹੀ ਰਹੇਗਾ, ਠੀਕ ਹੈ। ਹੁਣ ਮਾਈਨਸ ਕਰ ਲਓ, ਸੱਤ ਚੋਂ ਸੱਤ ਘਟਾ ਦਈਏ ਜ਼ੀਰੋ, ਸੱਤਾਂ ਚੋਂ ਛੇ ਘਟਾ ਦਈਏ ਇੱਕ, ਤੇ ਇਹ ਸੱਤ ਆ ਗਿਆ। ਇਹ ਸਾਡਾ ਆਨਸਰ। ਨੈਕਸਟ ਜੀ, ਬਾਰਾਂ ਸੌ ਬਾਹਠ ਲਿਖ ਲਓ ਜੀ ਪਹਿਲਾਂ ਨਾਲ ਹੀ, ਬਾਰਾਂ ਸੌ ਬਾਹਠ ਯਾਨੀ ਇੱਕ ਹਜ਼ਾਰ ਦੋ ਸੌ ਬਾਹਠ। ਓ ਸੌਰੀ ਯਾਰ, ਮੈਂ ਪਲੱਸ ਦਾ ਨਿਸ਼ਾਨ ਪਾਤਾ, ਸੌਰੀ, ਹਾਂ ਮਾਈਨਸ ਪਾਣਾ ਸੀ। ਸੋ ਇੱਥੇ ਮਾਈਨਸ ਹੈ ਬੇਟੇ, ਧਿਆਨ ਰੱਖਣਾ, sorry for cutting. Minus ਤਿੰਨ ਸੌ ਛਿਆਹਠ ਪਲੱਸ ਬਾਹਰ ਹੈ, ਅੰਦਰ ਮਾਈਨਸ ਹੈ, ਮਾਈਨਸ ਹੀ ਰਹੇਗਾ, ਠੀਕ ਹੈ, ਬ੍ਰੈਕਟ ਜਦੋਂ ਖੋਲਾਂਗੇ। ਸੋ ਇਹ ਸਾਡੇ ਕੋਲ ਆ ਗਿਆ। ਹੁਣ ਪਹਿਲਾਂ ਯਾਰ ਮਾਈਨਸ ਸੈਕਸ਼ਨ ਵਾਲੇ ਬੱਚੇ ਜਿਹੜੇ ਇੱਧਰ ਇੱਧਰ ਉੱਧਰ ਫਿਰਦੇ ਪਏ ਨਾ, ਇਹਨਾਂ ਨੂੰ ਇਕੱਠਿਆਂ ਕਰੋ। ਸੋ ਬਾਰਾਂ ਸੌ ਬਾਹਠ ਜੀ, ਤੁਸੀਂ ਬੈਠੋ, ਇਹਨਾਂ ਨੂੰ ਅਸੀਂ ਇਕੱਠਿਆਂ ਕਰ ਲਈਏ। ਛੇ ਤੇ ਦੋ, ਹੁਣ ਸਾਈਨ ਤਾਂ ਸੈਕਸ਼ਨ ਤਾਂ ਸੇਮ ਰਹੇਗਾ ਨਾ, ਸੈਕਸ਼ਨ ਨਹੀਂ ਚੇਂਜ ਹੁੰਦਾ। ਛੇ ਤੇ ਦੋ ਅੱਠ, ਛੇ ਛੇ ਬਾਰਾਂ, ਨੌ ਤਿੰਨ ਬਾਰਾਂ ਤੇ ਇੱਕ ਤੇਰਾਂ, ਠੀਕ ਹੈ। ਲਓ ਜੀ, ਇੱਕੋ ਸੈਕਸ਼ਨ ਦੇ ਆਪਾਂ ਬੱਚੇ ਇਕੱਠੇ ਕਰ ਲਏ ਤੇਰਾਂ ਸੌ ਅਠਾਈ। ਇੱਧਰ ਹੈਗੇ ਬਾਰਾਂ ਸੌ ਬਾਹਠ, ਘਟਾ ਦਿਓ ਹਨਾ, ਅੱਠਾਂ ਚੋਂ ਦੋ ਘਟਾ ਦਈਏ ਛੇ, ਬਾਰਾਂ ਚੋਂ ਛੇ ਘਟਾ ਦਈਏ ਛੇ, ਇੱਥੇ ਕਿੰਨੇ ਰਹਿ ਗਏ ਦੋ, ਦੋਵਾਂ ਚੋਂ ਦੋ ਘਟਾ ਦਈਏ ਜ਼ੀਰੋ, ਲਿਖਣ ਦੀ ਲੋੜ ਨਹੀਂ। ਸੋ ਆਪਣਾ ਛਿਆਹਠ ਜਿਹੜਾ ਹੈਗਾ ਇਹ ਆਨਸਰ ਆ ਗਿਆ। ਨੈਕਸਟ ਐਚ ਤੀਹ ਜਮਾ ਮਾਈਨਸ ਸਤਾਈ, ਸੋ ਨਾਲ ਨਾਲ ਲਿਖੀ ਜਾਂਦੇ ਆ, ਜਿੰਨੀਆਂ ਮਰਜ਼ੀ ਰਕਮਾਂ ਹੋਣ ਸਾਨੂੰ ਕੋਈ ਫਰਕ ਨਹੀਂ ਪੈਂਦਾ। ਜਮਾ ਦਾ ਨਿਸ਼ਾਨ ਹੈ, ਇਹ ਵਿਚਾਰਾ ਕਹਿੰਦਾ ਕੋਈ ਨਹੀਂ ਯਾਰ, ਤੁਸੀਂ ਬ੍ਰੈਕਟ ਤੋਂ ਬਾਹਰ ਨਿਕਲੋ, ਡੱਕੇ ਕਿਉਂ, ਮਾਈਨਸ ਰਹਿਣਾ ਮਾਈਨਸ ਰਹੋ, ਸਾਨੂੰ ਕੀ ਆ, ਠੀਕ ਹੈ, ਮੈਂ ਤਾਂ ਪੋਜ਼ਿਟਿਵ ਬੰਦਾ। ਜਮਾ ਇੱਕੀ, ਫਿਰ ਇਹਨੂੰ ਬਾਹਰ ਕੱਢਿਆ, ਕਹਿੰਦਾ ਕੋਈ ਨਹੀਂ ਯਾਰ ਮਾਈਨਸ ਵਿੱਚ ਹੀ ਰਹਿ ਤੂੰ, ਮਾਈਨਸ ਉੱਨੀ, ਫਿਰ ਮਾਈਨਸ ਤਿੰਨ, ਫਿਰ ਇਹ ਪਹਿਲਾਂ ਹੀ ਪੋਜ਼ਿਟਿਵ ਆ, ਫਿਰ ਆਪਾਂ ਇਹਨੂੰ ਪੋਜ਼ਿਟਿਵ ਹੀ ਰੱਖਾਂਗੇ, ਆ ਮਾਈਨਸ ਹੈ ਇਹਨੂੰ ਮਾਈਨਸ ਰੱਖਾਂਗੇ, ਠੀਕ ਹੈ। ਸੋ ਇਹ ਇਸ ਤਰ੍ਹਾਂ ਕਰਨਾ ਹੈ। ਹਾਂਜੀ, ਤੁਸੀਂ ਇੱਕ ਗੱਲ ਹੋਰ ਸੋਚੋ, ਆਹ ਤਾਂ ਬੰਦਾ ਬਾਹਰ ਪੋਜ਼ਿਟਿਵ ਸੀ, ਇੰਨੇ ਦਾ ਕਹਿ ਕਿ ਕੋਈ ਨਹੀਂ ਯਾਰ ਤੁਸੀਂ ਬਾਹਰ ਨਿਕਲੋ, ਤੁਸੀਂ ਮਾਈਨਸ ਵਾਲੇ ਹੋ, ਮਾਈਨਸ ਹੀ ਰਹੋ, ਮੈਂ ਨਹੀਂ ਚਾਹੁੰਦਾ ਕਿ ਤੁਸੀਂ ਮੇਰੇ ਵਰਗੇ ਬਣ ਜਾਓ। ਚਲੋ ਜੀ, ਹੁਣ ਆ ਜਿਹੜੇ ਬੱਚੇ ਅਲੱਗ-ਅਲੱਗ ਸੈਕਸ਼ਨਸ ਦੇ, ਜਮ੍ਹਾਂ ਦੇ ਸੈਕਸ਼ਨ ਦੇ ਤੇ ਘਟਾਓ ਦੇ ਸੈਕਸ਼ਨ ਦੇ ਇੱਧਰ ਉੱਧਰ ਫਿਰਦੇ ਪਏ, ਇਹਨਾਂ ਨੂੰ ਇਕੱਠਿਆਂ ਕਰੋ। ਪਹਿਲਾਂ ਜਮ੍ਹਾਂ ਵਾਲੇ ਇਕੱਠੇ ਕਰ ਲਈਏ। ਇੱਕ ਆ ਹੈਗਾ ਜਮ੍ਹਾਂ ਦਾ ਤੀਹ, ਠੀਕ ਹੈ, ਇੱਕ ਆ ਹੈਗਾ ਜਮ੍ਹਾਂ ਦਾ ਇੱਕੀ, ਇੱਕ ਆ ਹੈਗਾ ਜਮ੍ਹਾਂ ਦਾ ਗਿਆਰਾਂ, ਠੀਕ ਹੈ। ਹੁਣ ਘਟਾਓ ਵਾਲੇ ਇਕੱਠੇ ਕਰ ਲਓ। ਆ ਹੈਗਾ ਮਾਈਨਸ ਸਤਾਈ, ਠੀਕ ਹੈ, ਆ ਹੈਗਾ ਮਾਈਨਸ ਉੱਨੀ, ਆ ਹੈਗਾ ਮਾਈਨਸ ਨੌ, ਆ ਹੈਗਾ ਮਾਈਨਸ ਤਿੰਨ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਸੋ ਪੂਰੇ ਹੋ ਗਏ। ਹੁਣ ਆਪਾਂ ਇਹਨਾਂ ਨੂੰ ਇਕੱਠੇ ਕਰ ਦਿੰਦੇ ਹਾਂ। ਸੋ ਇੱਕ ਤੇ ਇੱਕ ਦੋ, ਇੱਕ ਤੇ ਦੋ ਤਿੰਨ, ਤਿੰਨ ਤੇ ਤਿੰਨ ਛੇ, ਬਾਹਠ ਬੱਚੇ ਹੋ ਗਏ ਜਮ੍ਹਾਂ ਦੇ ਸੈਕਸ਼ਨ ਦੇ। ਘਟਾਓ ਵਾਲੇ ਸੈਕਸ਼ਨ ਦੇ ਕਿੰਨੇ ਨੇ? ਸੱਤ ਤੇ ਤਿੰਨ ਦਸ, ਦਸ ਤੇ ਨੌ ਉੱਨੀ, ਉੱਨੀ ਤੇ ਨੌ ਅਠਾਈ, ਅਠਾਈ ਦਾ ਲੱਗਿਆ ਅੱਠ, ਹਾਸਲ ਆਏ ਦੋ ਤੇ ਇੱਕ ਤਿੰਨ ਤੇ ਦੋ ਪੰਜ, ਅਠਵੰਜਾ ਘਟਾਓ ਵਾਲੇ ਸੈਕਸ਼ਨ ਦੇ ਨੇ। ਘਟਾ ਦਿਓ ਜੀ ਇਹਨਾਂ ਨੂੰ, ਬਾਰਾਂ ਚੋਂ ਅੱਠ ਘਟਾ ਦਈਏ ਚਾਰ, ਇਹ ਸਾਡਾ ਆਨਸਰ ਆ ਗਿਆ। ਨੈਕਸਟ ਮਾਈਨਸ ਸੱਤ ਲਿਖ ਲਓ ਜੀ, ਮਾਈਨਸ ਸੱਤ ਜਮ੍ਹਾਂ ਅੱਗੇ ਮਾਈਨਸ ਹੈ ਤੇ ਮਾਈਨਸ ਰਹੇਗਾ, ਪਲੱਸ ਚਾਰ ਜਮਾ ਸੋਲਾਂ, ਠੀਕ ਹੈ, ਇਹ ਇਸ ਤਰ੍ਹਾਂ ਹੀ ਰਹੇਗਾ। ਸੋ ਇਹ ਮਾਈਨਸ ਸੈਕਸ਼ਨ ਵਾਲੇ ਆਪਾਂ ਇਕੱਠੇ ਕਰ ਲੈਂਦੇ ਹਾਂ, ਮਾਈਨਸ ਸੋਲਾਂ ਹੋ ਗਏ ਤੇ ਸੋਲਾਂ ਤੇ ਚਾਰ ਵੀਹ ਹੋ ਗਏ, ਠੀਕ ਹੈ। ਵੀਹਾਂ ਚੋਂ ਸੋਲਾਂ ਘਟਾ ਦਿਓ ਚਾਰ, ਕਿਉਂਕਿ ਇਹ 'ਚ ਤਾਕਤਵਰ ਜਮਾ ਵਾਲਾ, ਇਸ ਕਰਕੇ ਸਾਈਨ ਜਮਾ ਦਾ ਰਹੇਗਾ, ਠੀਕ ਹੈ, ਜਮਾ ਦਾ ਸਾਈਨ ਪਾਉਣ ਦੀ ਲੋੜ ਨਹੀਂ। ਇਹ ਸਾਡਾ ਆਨਸਰ ਆ ਗਿਆ। ਨੈਕਸਟ, ਜੇ ਹੁਣ ਲਿਖਣਾ ਸ਼ੁਰੂ ਕਰੋ ਨਾਲ ਨਾਲ, ਸੈਂਤੀ, ਅੰਦਰ ਮਾਈਨਸ ਹੈ ਤਾਂ ਮਾਈਨਸ ਕਰ ਦਿਓ, ਮਾਈਨਸ ਹੈ ਤਾਂ ਮਾਈਨਸ, ਮਾਈਨਸ ਹੈ ਤਾਂ ਮਾਈਨਸ। ਇਹਨਾਂ ਨੂੰ ਸਾਰਿਆਂ ਨੂੰ ਇਕੱਠਿਆਂ ਕਰੋ, ਅੱਠ ਤੇ ਦੋ ਦਸ, ਦਸ ਤੇ ਪੰਜ ਪੰਦਰਾਂ, ਛੇ ਤੇ ਇੱਕ ਸੱਤ, ਠੀਕ ਹੈ। ਸੋ ਇਹ ਪਚੱਤਰ ਬੱਚੇ ਮਾਈਨਸ ਸੈਕਸ਼ਨ ਦੇ ਇਕੱਠੇ ਹੋ ਗਏ। ਹੁਣ ਇਹਨਾਂ ਨੂੰ ਘਟਾ ਲਓ, ਪੰਦਰਾਂ ਚੋਂ ਸੱਤ ਘਟਾ ਦਈਏ ਅੱਠ, ਇੱਥੇ ਕਿੰਨੇ ਰਹਿ ਗਏ? ਛੇ, ਛੇਆਂ ਚੋਂ ਤਿੰਨ ਘਟਾ ਦਈਏ ਤਿੰਨ। ਸੋ ਅਠੱਤੀ ਸਾਡੇ ਕੋਲ ਆਨਸਰ ਆ ਗਿਆ, ਪਰ ਤਾਕਤਵਰ ਕੌਣ ਹੈ? ਮਾਈਨਸ ਵਾਲਾ। ਸੋ ਇੱਥੇ ਆ ਜਾਏਗਾ ਮਾਈਨਸ ਅਠੱਤੀ ਜਵਾਬ, ਠੀਕ ਹੈ। ਓਕੇ, ਨੈਕਸਟ, ਹੇਠ ਲਿਖੀਆਂ ਸੰਖਿਆਵਾਂ ਦੀ ਅਗੇਤਰ ਅਤੇ ਪਿਛੇਤਰ ਸੰਖਿਆ ਪਤਾ ਕਰੋ। ਅਗੇਤਰ ਮਤਲਬ ਜਮਾ ਇੱਕ, ਪਿਛੇਤਰ ਮਤਲਬ ਘਟਾਓ ਇੱਕ, ਠੀਕ ਹੈ। ਸਾਰਿਆਂ ਚੋਂ ਇਦਾਂ ਹੀ ਆਪਾਂ ਕਰ ਦਿੰਦੇ ਹਾਂ। ਸੋ ਸਭ ਤੋਂ ਪਹਿਲਾਂ ਕੀ ਹੈ? ਮਾਈਨਸ ਪੰਦਰਾਂ, ਠੀਕ ਹੈ, ਅਗੇਤਰ ਜਮਾ ਇੱਕ ਕਰ ਦੋ ਤਾਂ ਕਿੰਨਾ ਆ ਗਿਆ? ਚੌਦਾਂ, ਪਰ ਸਾਈਨ ਕਿਹਦਾ ਆਊਗਾ? ਮਾਈਨਸ ਦਾ, ਠੀਕ ਹੈ। ਸੋ ਪਿਛੇਤਰ ਚ ਆਪਾਂ ਇੱਕ ਮਾਈਨਸ ਕਰ ਦਾਂਗੇ, ਮਾਈਨਸ ਪੰਦਰਾਂ ਮਾਈਨਸ ਇੱਕ, ਦੋਨੋਂ ਸਾਈਨ ਮਾਈਨਸ ਦੇ ਹੋ ਗਏ, ਇਹਨਾਂ ਨੂੰ ਤਾਂ ਸਾਨੂੰ ਜੋੜਨਾ ਪਏਗਾ, ਪੰਦਰਾਂ ਤੇ ਇੱਕ ਸੋਲਾਂ, ਹਨਾ, ਮਾਈਨਸ ਦਾ ਸਾਈਨ ਲੱਗ ਜਾਏਗਾ। ਸੋ ਪਿਛੇਤਰ ਕੀ ਬਣ ਗਿਆ? ਮਾਈਨਸ ਸੋਲਾਂ। ਨੈਕਸਟ ਸਤਾਈ, ਸਤਾਈ ਦਾ ਅਗੇਤਰ ਕੀ ਹੋ ਜਾਏਗਾ? ਸਤਾਈ ਜਮਾ ਇੱਕ ਕਿੰਨਾ? ਅਠਾਈ, ਤੇ ਪਿਛੇਤਰ ਸਤਾਈ ਮਾਈਨਸ ਇੱਕ ਛੱਬੀ, ਮਾਈਨਸ ਉਨਾਸੀ, ਠੀਕ ਹੈ। ਸੋ ਮਾਈਨਸ ਉਨਾਸੀ ਦਾ ਅਗੇਤਰ ਇੱਕ ਅੱਗੇ ਵੱਧ ਜਾਏਗਾ, ਪਰ ਕੀ ਹੋ ਜਾਏਗਾ? ਘਟਾਣਾ ਹੀ ਹੈ ਨਾ, ਤਾਂ ਇਹ ਕੀ ਹੋ ਗਿਆ? ਮਾਈਨਸ ਅਠੱਤਰ, ਠੀਕ। ਪਿਛੇਤਰ ਮਾਈਨਸ ਇੱਕ ਹੋ ਜਾਏਗਾ, ਕੀ ਹੋ ਗਿਆ? ਮਾਈਨਸ ਅੱਸੀ, ਠੀਕ ਹੈ। ਸੈਕਸ਼ਨ ਸੇਮ ਰਹੇਗਾ ਨਾ, ਦੋਨਾਂ ਨੂੰ ਜੋੜਨਾ ਪਏਗਾ ਤੇ ਸੈਕਸ਼ਨ ਸੇਮ। ਨੈਕਸਟ, ਜ਼ੀਰੋ ਦਾ ਅਗੇਤਰ, ਜ਼ੀਰੋ ਵਿੱਚ ਇੱਕ ਜੋੜ ਲਓ ਜੀ, ਸਾਡੇ ਕੋਲ ਅਗੇਤਰ ਆ ਜਾਏਗਾ ਇੱਕ। ਜ਼ੀਰੋ ਦਾ ਪਛੇਤਰ ਮਾਈਨਸ ਇੱਕ ਕਰ ਦੋ, ਜ਼ੀਰੋ ਚ ਇੱਕ ਘਟਾਤਾ ਤੇ ਮਾਈਨਸ ਇੱਕ ਆ ਗਿਆ। ਓਕੇ, ਉਨੱਤੀ ਦਾ ਅਗੇਤਰ ਉਨੱਤੀ ਜਮਾ ਇੱਕ ਤੀਹ, ਤੇ ਉਨੱਤੀ ਮਾਈਨਸ ਇੱਕ ਅਠਾਈ। ਓਕੇ, ਨੈਕਸਟ ਮਾਈਨਸ ਅਠਾਰਾਂ ਦਾ ਅਗੇਤਰ ਜਮਾ ਕਰ ਦੋ ਇਹਦੇ ਵਿੱਚ ਇੱਕ, ਮਾਈਨਸ ਅਠਾਰਾਂ ਚ ਇੱਕ ਜਮਾ ਕੀਤੇ ਕੀ ਆ ਗਿਆ? ਮਾਈਨਸ ਸਤਾਰਾਂ। ਓਕੇ, ਸਾਈਨ ਮਾਈਨਸ ਦਾ ਹੈ ਤੇ ਮਾਈਨਸ ਲੱਗ ਜਾਏਗਾ, ਤੇ ਜਦੋਂ ਇੱਕ ਮਾਈਨਸ ਇੱਕ ਪਲੱਸ ਹੋਵੇ ਤੇ ਉਹਨਾਂ ਨੂੰ ਅਸੀਂ ਮਾਈਨਸ ਕਰਦੇ ਹਾਂ। ਪਿਛੇਤਰ ਕੀ ਹੋਏਗਾ? ਮਾਈਨਸ ਅਠਾਰਾਂ ਚੋਂ ਮਾਈਨਸ ਇੱਕ ਕਰ ਦੋ। ਓਕੇ, ਦੋਨੋਂ ਸਾਈਨ ਮਾਈਨਸ ਦੇ ਨੇ, ਇੱਕੋ ਸੈਕਸ਼ਨ ਦੇ ਬੱਚੇ ਆ, ਸੋ ਇਹਨਾਂ ਨੂੰ ਆਪਾਂ ਕੀ ਕਰਾਂਗੇ? ਇਕੱਠੇ ਕਰ ਦਾਂਗੇ, ਅਠਾਰਾਂ ਤੇ ਇੱਕ ਉੱਨੀ ਹੋ ਗਏ, ਸਾਈਨ ਮਾਈਨਸ ਦਾ ਲੱਗ ਜਾਏਗਾ। ਨੈਕਸਟ ਮਾਈਨਸ ਇੱਕੀ ਅਗੇਤਰ ਜਮਾ ਕਰ ਦੋ, ਠੀਕ ਹੈ, ਕਿੰਨਾ ਆ ਗਿਆ? ਮਾਈਨਸ ਵੀਹ। ਮਾਈਨਸ ਇੱਕੀ ਪਿਛੇਤਰ, ਠੀਕ ਹੈ, ਇੱਕ ਘਟਾ ਦਾਂਗੇ, ਹਨਾ? ਘਟਾਉਣ ਦਾ ਮਤਲਬ ਸਾਈਨ ਤਾਂ ਸੇਮ ਹੋ ਗਏ, ਇੱਕੋ ਸੈਕਸ਼ਨ ਦੇ ਬੱਚੇ ਹੋ ਗਏ ਤੇ ਬਾਈ ਹੋ ਗਏ, ਤੇ ਸੈਕਸ਼ਨ ਜਿਹੜਾ ਹੈ ਮਾਈਨਸ ਹੀ ਰਹੇਗਾ। ਮੈਂ ਬਾਰ-ਬਾਰ ਇਸ ਲਈ ਕਹਿ ਰਿਹਾ ਤਾਂ ਕਿ ਗੱਲ ਪੱਕੀ ਹੋ ਜਾਏ, ਕਿਉਂਕਿ ਕਈ ਵਾਰ ਇੱਕ ਵਾਰ ਸੁਣਦਿਆਂ ਨਹੀਂ ਸਮਝ ਆਉਂਦੀ। ਅਗੇਤਰ ਨੜਿਨਵੇਂ 'ਚ ਇੱਕ ਪਲੱਸ ਕਰ ਦਿਓ ਸੌ, ਠੀਕ ਹੈ। ਪਿਛੇਤਰ ਨੜਿਨਵੇਂ 'ਚ ਇੱਕ ਮਾਈਨਸ ਕਰ ਦਿਓ ਅਠਾਨਵੇਂ, ਮਾਈਨਸ ਇੱਕ, ਇਹਦੇ ਵਿੱਚ ਕੀ ਕਰਨਾ? ਅਗੇਤਰ ਲਈ ਪਲੱਸ ਕਰ ਦਿਓ, ਠੀਕ ਹੈ। ਮਾਈਨਸ ਇੱਕ ਚ ਇੱਕ ਅੱਗੇ ਨੂੰ ਚਲੇ ਗਏ, ਜ਼ੀਰੋ ਹੋ ਗਿਆ। ਪਿਛੇਤਰ ਮਾਈਨਸ ਇੱਕ ਵਿੱਚ ਇੱਕ ਪਿੱਛੇ ਨੂੰ ਚਲੇ ਗਏ, ਕਿੰਨਾ ਆ ਗਿਆ? ਮਾਈਨਸ ਦੋ। ਹੂੰ ਨੈਕਸਟ ਮਾਈਨਸ ਤੇਰਾਂ, ਮਾਈਨਸ ਤੇਰਾਂ ਵਿੱਚ ਇੱਕ ਜੋੜ ਦੋ, ਇਹ ਹੋ ਗਿਆ ਮਾਈਨਸ ਬਾਰਾਂ। ਮਾਈਨਸ ਤੇਰਾਂ ਘਟਾਓ ਇੱਕ, ਸਾਈਨ ਸੇਮ ਹੋ ਗਏ, ਬੱਚੇ ਇਕੱਠੇ ਕਰੋ, ਤੇਰਾਂ ਤੇ ਇੱਕ ਚੌਦਾਂ, ਤੇ ਸਾਈਨ ਮਾਈਨਸ ਦਾ। ਸੋ ਇਹ ਸਾਡਾ ਆਨਸਰ ਆ ਗਿਆ। ਨੈਕਸਟ, ਹੇਠ ਲਿਖੀ ਜੋੜ ਸਾਰਣੀ ਪੂਰੀ ਕਰੋ। ਸੋ ਇਹ ਜੋੜ ਸਾਰਣੀ ਦਿੱਤੀ ਹੋਈ ਹੈ, ਆਪਾਂ ਇਹਨਾਂ ਨੂੰ ਜੋੜੀ ਜਾਂਦੇ ਹਾਂ, ਠੀਕ ਹੈ। ਮਾਈਨਸ ਤਿੰਨ ਵਿੱਚ ਮਾਈਨਸ ਦੋ ਨੂੰ ਜੋੜ ਦਿਓ, ਕਿੰਨਾ ਆ ਗਿਆ? ਮਾਈਨਸ ਪੰਜ। ਸੋ ਇੱਥੇ ਆਪਾਂ ਲਿਖ ਦਾਂਗੇ ਮਾਈਨਸ ਪੰਜ। ਮਾਈਨਸ ਚਾਰ ਵਿੱਚ ਮਾਈਨਸ ਦੋ ਨੂੰ ਜੋੜ ਦਿਓ, ਮਾਈਨਸ ਛੇ। ਮਾਈਨਸ ਦੋ ਵਿੱਚ ਮਾਈਨਸ ਦੋ, ਮਾਈਨਸ ਚਾਰ। ਮਾਈਨਸ ਦੋ ਵਿੱਚ ਇੱਕ ਜੋੜਨਾ, ਹਨਾ? ਸੋ ਇਹ ਕੀ ਆ ਗਿਆ? ਮਾਈਨਸ ਦਾ ਇੱਕ। ਓਕੇ, ਸੋ ਮਾਈਨਸ ਦਾ ਇੱਕ ਕਿੱਦਾਂ ਆ ਗਿਆ? ਕਿਉਂਕਿ ਘਟਾਓ ਦਾ ਸਾਈਨ ਸੀ ਤੇ ਘਟਾਓ ਤਾਂ ਹੋਣਾ ਹੀ ਸੀ। ਦੋ ਚੋਂ ਇੱਕ ਆਪਾਂ ਘਟਾਣੇ ਨੇ, ਸਾਈਨ ਕਿਹਦਾ ਆਊਗਾ? ਗ੍ਰੇਟਰ ਟਰਮ ਦਾ, ਵੱਡੀ ਸੰਖਿਆ ਦਾ। ਸੋ ਇੱਥੇ ਮਾਈਨਸ ਦਾ ਸਾਈਨ ਆ ਗਿਆ। ਸੋ ਦੋ ਵਿੱਚੋਂ ਦੋ ਘਟਾ ਦੋ ਤਾਂ ਸੌਖਾ ਹੀ ਹੈ, ਜ਼ੀਰੋ, ਹਨਾ? ਤਿੰਨ ਵਿੱਚੋਂ ਦੋ ਘਟਾ ਦੋ, ਇੱਕ, ਠੀਕ। ਨੈਕਸਟ ਮਾਈਨਸ ਤਿੰਨ ਮਾਈਨਸ ਤਿੰਨ, ਦੋਨਾਂ ਦੇ ਸਾਈਨ ਸੇਮ ਹੈ, ਕੀ ਆ ਜਾਊਗਾ? ਮਾਈਨਸ ਛੇ, ਠੀਕ ਹੈ ਜੀ। ਉਸ ਤੋਂ ਬਾਅਦ ਮਾਈਨਸ ਚਾਰ ਮਾਈਨਸ ਤਿੰਨ, ਸਾਈਨ ਸੇਮ, ਮਾਈਨਸ ਸੱਤ, ਯਾਨੀ ਇੱਕੋ ਸੈਕਸ਼ਨ ਹੈ, ਬੱਚੇ ਇਕੱਠੇ ਕਰ ਲੈਣੇ। ਆ ਵੀ ਸੈਕਸ਼ਨ ਸੇਮ ਹੈ, ਬੱਚੇ ਇਕੱਠੇ ਕਰੋ, ਤਿੰਨ ਤੇ ਦੋ ਪੰਜ, ਸਾਈਨ ਉਹੀ। ਹੁਣ ਘਟਾਵਾਂਗੇ ਕਿਉਂਕਿ ਇੱਕ ਮਾਈਨਸ ਦਾ ਸਾਈਨ ਹੈ, ਇੱਕ ਪਲੱਸ ਦਾ, ਤੇ ਘਟਾਓ ਹੋਏਗੀ, ਤਿੰਨਾਂ ਚੋਂ ਇੱਕ ਘਟਾ ਦਈਏ ਦੋ, ਸਾਈਨ ਕਿਹਦਾ ਲੱਗੇਗਾ? ਮਾਈਨਸ ਦਾ, ਵੱਡੀ ਟਰਮ ਦਾ। ਤੇ ਇੱਥੇ ਵੀ ਇੱਕ ਮਾਈਨਸ ਇੱਕ ਪਲੱਸ, ਤਿੰਨ ਚੋਂ ਦੋ ਘਟਾ ਦਿਓ ਇੱਕ, ਸਾਈਨ ਮਾਈਨਸ ਦਾ ਕਿਉਂਕਿ ਤਿੰਨ ਵੱਡਾ ਹੈ। ਹੁਣ ਤਿੰਨ ਚੋਂ ਤਿੰਨ, ਇਹ ਤਾਂ ਜ਼ੀਰੋ ਹੀ ਆ ਗਿਆ, ਸਾਈਨ ਜ਼ੀਰੋ ਨਾਲ ਕੋਈ ਵੀ ਨਹੀਂ ਲੱਗਦਾ। ਨੈਕਸਟ ਜ਼ੀਰੋ, ਜ਼ੀਰੋ ਵਿੱਚੋਂ ਤਿੰਨ ਘਟਾ ਦਿਓ, ਕੀ ਆਊਗਾ? ਮਾਈਨਸ ਤਿੰਨ। ਜ਼ੀਰੋ ਵਿੱਚੋਂ ਚਾਰ ਘਟਾ ਦਿਓ, ਮਾਈਨਸ ਚਾਰ। ਜ਼ੀਰੋ ਵਿੱਚੋਂ ਦੋ ਘਟਾ ਦਿਓ, ਮਾਈਨਸ ਦੋ। ਜ਼ੀਰੋ ਵਿੱਚ ਇੱਕ ਜਮ੍ਹਾਂ ਕਰ ਦਿਓ, ਇੱਕ। ਸੋ ਇਹ ਸਾਰਾ ਕੁਝ ਸੇਮ ਹੀ ਆਏਗਾ, ਠੀਕ ਹੈ। ਨੈਕਸਟ ਹੁਣ ਤਿੰਨ ਵਿੱਚੋਂ ਇੱਕ ਘਟਾਣੇ ਹਨ ਦੋ, ਸਾਈਨ ਮਾਈਨਸ ਦਾ ਆਏਗਾ। ਚਾਰ ਵਿੱਚੋਂ ਇੱਕ ਘਟਾ ਦਿਓ ਤਿੰਨ, ਸਾਈਨ ਮਾਈਨਸ ਦਾ। ਦੋ ਵਿੱਚੋਂ ਇੱਕ ਘਟਾ ਦਿਓ ਇੱਕ, ਸਾਈਨ ਮਾਈਨਸ ਦਾ। ਇੱਕ ਤੇ ਇੱਕ ਦੋ, ਹਨਾ, ਪਲੱਸ ਦਾ ਹੀ ਲੱਗੇਗਾ। ਤੇ ਦੋ ਤੇ ਇੱਕ ਤਿੰਨ, ਤਿੰਨ ਤੇ ਇੱਕ ਚਾਰ। ਲਾਸਟ ਤਿੰਨ ਵਿੱਚੋਂ ਦੋ ਘਟਾ ਦਿਓ ਇੱਕ, ਮਾਈਨਸ ਦਾ ਸਾਈਨ ਲਗਾਓ। ਚਾਰ ਵਿੱਚੋਂ ਦੋ ਘਟਾ ਦਿਓ ਦੋ, ਮਾਈਨਸ ਦਾ ਸਾਈਨ। ਦੋ ਵਿੱਚੋਂ ਦੋ ਘਟਾ ਦਿਓ ਜ਼ੀਰੋ, ਦੋ ਤੇ ਇੱਕ ਤਿੰਨ, ਦੋ ਤੇ ਦੋ ਚਾਰ, ਦੋ ਤੇ ਤਿੰਨ ਪੰਜ। ਸੋ ਇਹ ਸਾਡਾ ਆਨਸਰ ਆ ਗਿਆ। ਸੋ ਇਹ ਸੀ ਚਾਰ ਪੁਆਇੰਟ ਦੋ। ਹੋਪ ਤੁਹਾਨੂੰ ਬਹੁਤ ਸੌਖੀ ਲੱਗੀ ਹੋਵੇਗੀ ਤੇ thank you so much channel ਨੂੰ ਸਬਸਕ੍ਰਾਈਬ ਕਰਨ ਲਈ, ਲਾਈਕ ਕਰਨ ਲਈ, ਸ਼ੇਅਰ ਕਰਨ ਲਈ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।